ਕੱਲ੍ਹ ਦੀ ਦਿਹਾੜੀ ਲਾਈ ਆ ਧੁੱਪ। ਧੁੱਪ ਵੀ ਇਹ ਆ ਵੀ ਕੱਲ੍ਹ ਬੇਲਰ ਫਸਿਆ ਸੀ ਕਿਸੇ ਪਾਸੇ ਹੋਰ, ਕਿਉਂ ਜਿੱਥੇ ਹੁਣ ਜਿਹਦੇ ਬੰਦੇ ਦੇ ਸ਼ੁਰੂ ਕੀਤਾ ਹੁੰਦਾ ਕੰਮ, ਹੁਣ ਵਿੱਚ ਤਾਂ ਛੱਡ ਕੇ ਆ ਨਹੀਂ ਸਕਦੇ। ਇੱਥੇ ਵੀ ਉਹੀ ਹਾਲ ਕੀਤਾ ਯਾਰ। ਜੇ ਬੰਦਾ ਕਹਿੰਦਾ ਆ ਫੇਰ ਗੁੱਸਾ ਕਰਦੇ ਆ ਜੀ, ਹਨਾ। ਐਤਕੀ ਸਾਡੇ ਤੋਂ ਪਹਿਲੀ ਵਾਰ ਇਹਨੂੰ ਕਹਿ ਨਹੀਂ ਹੋਇਆ, ਨਹੀਂ ਤਾਂ ਅਸੀਂ ਹਰੇਕ ਸਾਲ ਕਹੀਦਾ ਹਨਾ ਵੀ ਇੱਦਾਂ ਆ ਵੀ ਤੂੰ ਖਿਆਲ ਰੱਖੀਂ। ਐਤਕੀ ਸਾਨੂੰ ਦਿਮਾਗ 'ਚ ਨਹੀਂ ਰਹੀ, ਇਹ ਤੋਂ ਕਹਿ ਨਹੀਂ ਹੋਇਆ ਸਾਤੋਂ ਤੋਂ। ਜੇ ਸਾਤੋਂ ਨਹੀਂ ਕਹਿ ਹੋਇਆ ਤਾਂ ਖਿਆਲ ਉਹਨੇ ਵੀ ਨਹੀਂ ਰੱਖਿਆ ਵੀ ਮੈਂ ਮੈਨੂੰ 32 ਫੁੱਟ ਆਇਆ, 32 ਫੁੱਟ ਆ ਨਾ ਟਰਾਲਾ ਇਹ। ਆ ਜਾ, ਆ ਜਾ, ਆ ਜਾ, ਆ ਜਾ। ਨਾ ਕਹਿ ਜਾ, ਨਿਕਲ ਆਉਣਾ, ਨਿਕਲ ਆਉਣਾ। ਤੇ ਜਿਹੜੇ ਹੁਣ ਆਹ ਮਗਰੋਂ ਵੱਢੇ ਆ ਖੱਤੇ, ਇਹਨਾਂ ਦਾ ਆਪਣਾ ਅਸੀਂ ਪਾ ਵੀ ਪੰਜਾਂ ਖੇਤਾਂ ਨੂੰ, ਇਹਦਾ ਖੇਤ ਖੰਡ ਨੂੰ ਪਾ ਲੈਂਦੇ, ਉੱਤੋਂ ਲੈ ਕੇ ਅਸੀਂ ਪਾਤੀ ਉਹ ਜਿੰਕ ਜਿਹੀ, ਤੇ ਉਹਨੇ ਝਾੜ ਘਟਾਇਆ। ਇਹ ਸਾਨੂੰ ਹੁਣ ਝਾੜ ਘਟਣ ਦਾ ਕਾਰਨ ਪਤਾ ਲੱਗਾ। ਪਹਿਲਾਂ ਆਹ ਲਓ ਜੀ, ਆਪਣੇ ਰੈਕ ਵੱਜਣ ਲੱਗ ਪਿਆ, ਮਗਰੇ ਗੱਠਾਂ ਵਾਲੀ ਮਸ਼ੀਨ ਆਉਂਦੀ ਆ, ਮਤਲਬ 15 ਕੁ ਮਿੰਟਾਂ ਤੇ ਉਹਨੇ ਵੀ ਪਹੁੰਚ ਜਾਣਾ ਨਾਲੇ ਹੀ। ਤੇ ਇਹਨੇ ਮੂਹਰੇ ਮੂਹਰੇ ਰੈਕ ਮਾਰੀ ਜਾਣਾ, ਉਹਨੇ ਪਿੱਛੇ ਪਿੱਛੇ ਗੱਠਾਂ ਬੰਨ੍ਹੀ ਜਾਣੀਆਂ। ਜਾਣੀ ਸਮਝ ਲਓ ਵੀ ਬੜੀ ਹੱਦ ਨਹੀਂ, ਅੱਜ ਸ਼ਾਮ ਨੂੰ ਨਾਲੇ ਚੱਕ ਕੇ ਲੈ ਜਾਣੀ ਆ। ਜੇ ਟਰਾਲਾ ਕਈ ਵਾਰੀ ਵਿਹਲੇ ਹੋ ਕੇ ਨਹੀਂ ਮੁੜਦੇ ਉੱਧਰੋਂ, ਫੇਰ ਹੀ ਨਹੀਂ ਸਵੇਰੇ ਚੱਕ ਲੈਣੀ ਆ। ਮਤਲਬ ਅੱਜ ਸ਼ਾਮ ਨੂੰ ਜਾਂ ਸਵੇਰੇ ਆਪਣੇ ਖੇਤ ਵਿਹਲੇ ਹੋ ਜਾਣੇ ਐਨ। ਪਰਸੋਂ ਝੋਨਾ ਵੱਢ ਕੇ ਮਗਰੇ ਹੀ ਕਟਰ ਮਾਰਤਾ ਸੀ ਤੇ ਕੱਲ੍ਹ ਦੀ ਦਿਹਾੜੀ ਲਾਈ ਆ ਧੁੱਪ। ਧੁੱਪ ਵੀ ਇਹ ਆ ਵੀ ਕੱਲ੍ਹ ਬੇਲਰ ਫਸਿਆ ਸੀ ਕਿਸੇ ਪਾਸੇ ਹੋਰ, ਕਿਉਂ ਜਿੱਥੇ ਹੁਣ ਜਿਹਦੇ ਬੰਦੇ ਦੇ ਸ਼ੁਰੂ ਕੀਤਾ ਹੁੰਦਾ ਕੰਮ, ਹੁਣ ਵਿੱਚ ਤਾਂ ਛੱਡ ਕੇ ਆ ਨਹੀਂ ਸਕਦੇ। ਲਓ ਜੀ, ਅੱਜ ਫੇਰ ਆਪਣੇ ਚੱਲ ਪਈ ਮਸ਼ੀਨ, ਉੱਧਰ ਗੱਠਾਂ ਬੰਨ੍ਹ ਗਏ ਆ ਤੇ ਸਵੇਰੇ ਉਹ ਨਹੀਂ ਚੱਕ ਕੇ ਲੈ ਜਾਣੀ ਆ, ਖੇਤ ਹੋ ਜਾਣੇ ਵਿਹਲੇ। ਤੇ ਇੱਧਰ ਚੱਲ ਪਈ ਹੁਣ ਮਸ਼ੀਨ, ਇੱਧਰ ਵੀ ਉਹੀ ਹਾਲ ਆ। ਬਸ ਹੁਣ ਕਿਹਨਾਂ ਕਿਹਨੂੰ ਬੰਦਾ ਕਹੇ, ਸਾਰਿਆਂ ਨੂੰ ਪਤਾ ਆ ਬਈ ਇਹ ਨਹੀਂ ਲਾਉਣੇ ਹੁੰਦੇ ਆ ਮਟਰ ਜਾਂ ਆਲੂ, ਕੁਛ ਵੀ ਲਾਉਣਾ ਹੁੰਦਾ ਇਹ ਨਹੀਂ ਫਸਲ ਇੱਦਾਂ ਹਨਾ, ਵੀ ਤੁਸੀਂ ਦੇਖ ਕੇ ਪਾਣੀ ਲਾ ਲਓ। ਇੱਥੇ ਵੀ ਉਹੀ ਹਾਲ ਕੀਤਾ ਯਾਰ। ਜੇ ਬੰਦਾ ਕਹਿੰਦਾ ਆ ਫੇਰ ਗੁੱਸਾ ਕਰਦੇ ਆ ਜੀ, ਹਨਾ। ਤੇ ਆਪਣੇ ਆਪ ਬੰਦਾ ਸੋਚ ਲੈਂਦਾ ਵੀ ਵੱਢਣ ਵਾਲਾ ਆ ਉਹਨਾਂ ਦਾ ਝੋਨਾ, ਵੀ ਅਸੀਂ 2 ਦਿਨ ਰੁਕ ਲਈਏ। ਜਾਣੀ ਪਹਿਲਾ ਟਾਸਕ ਤਾਂ ਨਾ ਜੇ ਆਲੂ ਮਟਰ ਤੁਸੀਂ ਲਾਉਣੇ ਆ, ਪਹਿਲਾ ਸਭ ਤੋਂ ਵੱਡਾ ਟਾਸਕ ਇਹੀ ਹੁੰਦਾ ਵੀ ਆਪਣੇ ਖੇਤ ਕਿੱਦਾਂ ਬਚਾਉਣੇ ਆਲੇ ਦੁਆਲੇ।
ਜੇ ਤੁਸੀਂ ਸਮਝ ਲਓ ਵੀ ਆਲੇ ਦੁਆਲੇ ਗਿੱਲੇ ਹੋਣ ਤੋਂ ਆਪਣੇ ਖੇਤ ਬਚਾ ਗਏ, ਫੇਰ ਤੁਸੀਂ ਸਮਝ ਲਓ ਵੀ ਅੱਧੀ ਜੰਗ ਜਿੱਤ ਗਏ, ਅੱਧੀ ਫਸਲ ਪਾਲ ਗਏ। ਇਹ ਐਡਾ ਵੱਡੀ ਬੰਦੇ ਦਾ ਸੋਚਣਾ ਚੱਲ ਇਹ 'ਚ ਕਿਹੜੀ ਗੱਲ ਆ, ਪਰ ਇਹ ਬਚਾਉਣੇ ਵੀ ਬਹੁਤ ਮੁਸ਼ਕਿਲ ਐ। ਐਤਕੀ ਸਾਡੇ ਤੋਂ ਪਹਿਲੀ ਵਾਰ ਇਹਨੂੰ ਕਹਿ ਨਹੀਂ ਹੋਇਆ, ਨਹੀਂ ਤਾਂ ਅਸੀਂ ਹਰੇਕ ਸਾਲ ਕਹੀਦਾ ਹੈ ਨਾ ਵੀ ਇੱਦਾਂ ਆ ਵੀ ਤੂੰ ਖਿਆਲ ਰੱਖੀ। ਐਤਕੀ ਸਾਨੂੰ ਦਿਮਾਗ 'ਚ ਨਹੀਂ ਰਹੀ, ਇਹ ਤੋਂ ਕਹਿ ਨਹੀਂ ਹੋਇਆ ਸਾਤੋਂ ਤੋਂ। ਉਹਨੇ ਜੇ ਸਾਤੋਂ ਨਹੀਂ ਕਿਹਾ ਹੋਇਆ ਤਾਂ ਖਿਆਲ ਉਹਨੇ ਵੀ ਨਹੀਂ ਰੱਖਿਆ ਵੀ ਮੈਂ ਚੱਲ ਠੀਕ ਆ ਵੀ ਹਰੇਕ ਸਾਲ ਕਹਿੰਦੇ ਹੀ ਆ ਮੈਨੂੰ। ਹੁਣ ਬੰਦਾ ਤਾਂ ਇਹ ਵੀ ਆਪਣਾ ਹੀ ਆ, ਆਪਣਾ ਹੀ ਮਿੱਤਰ ਬੇਲੀ ਆ, ਹੈ ਨਾ। ਬਾਕੀ ਹੁਣ ਇਹਦਾ ਝਾੜ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਉਸ ਜਿਹੜਾ ਆਪਣਾ ਪਹਿਲਾ ਝੋਨਾ ਹੈ ਨਾ ਦੂਜਾ ਹੋਇਆ, ਉਹਦਾ ਆਪਾਂ ਨੂੰ ਇੱਕ ਰੀਜ਼ਨ ਲੱਭਿਆ ਵੀ ਉਹਦਾ ਝਾੜ ਕਾਹਤੇ ਘਟਿਆ। ਜੇ ਤਾਂ ਹੁਣ ਕੱਲ੍ਹ ਨੂੰ ਇਹਦਾ ਪਤਾ ਲੱਗ ਜਾਣਾ ਜੋਖ ਕੇ ਵੀ ਕੀ ਝਾੜ ਇਹਦਾ ਆਉਂਦਾ, ਫਿਰ ਤਾਂ ਉਹ ਰੀਜ਼ਨ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਾਰਨ ਕੀ ਆ। ਦੇਖੋ ਨਾ ਤਾਂ ਝੋਨੇ ਨੂੰ ਬਿਮਾਰੀ ਸੀ ਕੋਈ, ਨਾ ਕੋਈ ਇੱਦਾਂ ਦੀ ਕੋਈ ਮਧਰੇ ਬੂਟੇ ਵਾਲਾ ਸਿਸਟਮ ਸੀ, ਫਿਰ ਝਾੜ ਘਟਣ ਦਾ ਕੋਈ ਤਾਂ ਕਾਰਨ ਹੋਣਾ ਚਾਹੀਦਾ। ਇਹ ਹੁਣ ਆਹ ਝੋਨਾ ਜੋਖਣ 'ਤੇ ਪਤਾ ਲੱਗੂਗਾ। ਲਓ ਬਈ, ਆਪਣੇ ਗੱਠਾਂ ਵਾਲੇ ਖੇਤ ਐਨ ਵਿਹਲੇ ਹੋ ਗਏ ਤੇ ਬਸ ਹੁਣ ਅੱਜ ਸ਼ਾਮ ਨੂੰ ਇਹ ਵਾਹ ਦੇਣੇ ਆ। ਕੱਲ੍ਹ ਰੈਕ ਮਾਰਿਆ ਸੀ, ਇਕੱਲੇ ਗੱਠਾਂ ਬੰਨੀਆਂ ਸੀ ਆਹ ਇਕੱਠੀਆਂ, ਤੇ ਅੱਜ ਐਨ ਖਾਲੀ ਕਰਤੇ ਖੇਤ। ਸਮਝ ਲਓ ਬਈ ਅੱਜ ਤੀਜਾ ਦਿਨ ਹੈ। ਅੱਜ ਰਾਤ ਨੂੰ ਵਾਹ ਕੇ ਸਵੇਰ ਨੂੰ ਭਾਵੇਂ ਮਟਰ ਲਾ ਲਈਏ, ਪਰ ਅਸੀਂ ਥੋੜ੍ਹਾ ਜਿਹਾ ਕੰਮ ਜਾਣ ਕੇ ਲੇਟ ਕਰ ਰਹੇ ਹਾਂ, ਗਰਮੀ ਬਹੁਤ ਆ। ਇੰਨੀ ਗਰਮੀ ਦੇ ਵਿੱਚ ਜਿਹੜੇ ਲੱਗੇ ਉਹ ਆ ਨਾ ਮਟਰ, ਉਹਨਾਂ ਦੇ ਵੀ ਹੁਣ ਸਾਡੇ ਨਾਲੇ ਉੱਥੇ ਕਰੀਏ ਵਾਲੇ ਖੇਤਾਂ 'ਚ ਬੰਦਿਆਂ ਨੇ ਲਾਏ ਉਹ ਮਟਰ, ਉਹ ਤਕਰੀਬਨ ਉਹਨੇ 60 ਕਿੱਲੋ ਲਗਭਗ ਬੀਜ ਪਾਇਆ ਹੋਣਾ। ਮੈਂ ਤਾਂ 25 ਕੁ ਕਿੱਲੋ ਹੀ ਜੰਮਿਆ, ਅੱਧ ਵੀ ਨਹੀਂ ਜੰਮਿਆ, ਅੱਧ ਤੋਂ ਵੀ ਘੱਟੇ ਜੰਮੇ ਆ। ਇੰਨੀ ਜ਼ਿਆਦਾ ਗਰਮੀ ਆ, ਉਹਦੇ ਕਰਕੇ ਫਿਰ ਹੁਣ ਅਸੀਂ ਥੋੜ੍ਹਾ ਜਿਹਾ ਇੱਦਾਂ ਕੀਤਾ ਵੀ ਤਾਂ ਥੋੜ੍ਹਾ ਜਿਹਾ ਠੰਡੇ ਚੱਲ ਰਹੇ ਆ। ਉੱਦਾਂ ਅੱਜ ਰਾਤ ਨੂੰ ਖੇਤ ਖੂਤ ਵਾਹ ਦੇਣੇ ਆ ਤੇ ਲਾਵਾਂਗੇ ਮਤਲਬ ਪਰਸੋਂ ਜਾਂ ਚੌਥ ਨੂੰ, ਉਹ ਵੀ ਦੇਖ ਕੇ ਜੇ ਮਾੜੀ ਜਿਹੀ ਗਰਮੀ ਘਟਦੀ ਹੋਈ। ਜੇ ਗਰਮੀ ਇੱਦਾਂ ਹੋਈ ਫੇਰ ਕੋਈ ਫਾਇਦਾ ਨਹੀਂ ਲਾਉਣ ਦਾ। ਦੇਖੋ ਕਾਹਲੀ ਕਰਨ ਦਾ ਵੀ ਤਾਂ ਫਾਇਦਾ ਹੁੰਦਾ ਵੀ ਜੇ ਮੂਹਰੇ ਕੁਛ ਪੱਲੇ ਪੈਂਦਾ ਦਿਸੇ, ਹੈ ਨਾ। ਹੁਣ ਇੰਨੇ ਸਾਲ ਹੋ ਗਏ ਸਾਨੂੰ ਲਾਉਂਦਿਆਂ ਨੂੰ, ਜੇ ਉਹੀ ਗਲਤੀ ਪਤਾ ਹੁੰਦੇ ਬਾਵਜੂਦ ਵੀ ਗਲਤੀ ਕਰੀਏ। ਹੁਣ ਕਈ ਲੋਕ ਹੈਗੇ ਆ ਪਤਾ ਵੀ ਹੁੰਦਾ ਵੀ ਹਾਂ ਗਰਮੀ ਆ, ਵੀ ਹੁਣ ਸਿਰਫ ਇਹ ਚਲੋ ਰੱਬ ਦੇ ਆਸਰੇ, ਇਹ ਗੱਲ ਆ। ਆਹ ਅਖੀਰਲਾ ਟਰਾਲਾ ਚੱਲਾ ਪਰਾਲੀ ਦਾ ਲੱਦ ਕੇ, ਇਹ ਮੈਨੂੰ 32 ਫੁੱਟ ਆਇਆ, 32 ਫੁੱਟ ਆ ਨਾ ਟਰਾਲਾ ਇਹ ਹੈਂ? ਅੱਛਾ, ਆ ਉੱਪਰ ਤਾਂ ਚਲੋ ਵੱਧ ਜਾਂਦਾ ਫੇਰ, ਉੱਦਾਂ ਮਤਲਬ 32 ਫੁੱਟ ਥੱਲੇ, ਉੱਪਰ ਜਾ ਕੇ ਤਾਂ ਮੈਨੂੰ 34 35 ਫੁੱਟ ਕਰ ਲੈਂਦੇ ਹੋਣੇ। swaraj 855।
ਚਲੋ ਹੁਣ ਇਹਨੂੰ ਕੱਢੀਏ, ਆਹ ਤਾਰਾਂ ਵੀ ਦੇਖਣੀਆਂ ਪੈਣੀਆਂ।
ਭਾਜੀ, ਇਹ ਖੇਤ ਤੁਹਾਡਾ ਹੀ ਆ?
ਕਿਹੜਾ? ਇਹਨੇ ਕਿਸੇ ਦਾ ਕੀ ਹੋਇਆ?
ਨਹੀਂ ਤਾਂ ਇੱਧਰ ਦੇ ਕੱਢ ਦੇਣਾ।
ਕੱਢ ਲਾ, ਇੱਥੋਂ ਕੱਢ ਦਿੰਦੇ ਆ। ਹੁਣ ਆਹ ਤਾਰਾਂ ਇਹ ਨੀਵੀਆਂ ਥੋੜ੍ਹੀਆਂ ਜਿਹੀਆਂ। ਰੌਲਾ ਇਹ ਆ, ਇੱਕ ਲਾਈਟ ਚੱਲਦੀ ਆ, ਲਾਈਟ ਚੱਲਦੀ ਕਰਕੇ ਥੋੜ੍ਹਾ ਜਿਹਾ ਜੱਬ ਆ, ਹੋਰ ਤਾਂ ਕੋਈ ਗੱਲ ਨਹੀਂ। ਬਾਕੀ ਦੇਖਦੇ ਆ। ਇਹ ਬਹੁਤ ਪੰਗਾ। ਇੱਕ ਤਾਂ ਪਹਿਲਾਂ 32 ਫੁੱਟੇ ਟਰਾਲੇ, ਹੁਣ ਮੰਨ ਲਾ ਉੱਦਾਂ ਤਾਂ ਇਹ 35 ਫੁੱਟ ਤੱਕ ਨਹੀਂ, ਥੱਲਿਓਂ ਵਧਾਉਂਦੇ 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 35 36 ਫੁੱਟ ਤੱਕ ਲੈ ਗਿਆ ਵਾ ਇਹ। ਤੇ ਚਲੋ ਰਾਹ ਸਾਡੇ ਪਿੰਡ ਤਕਰੀਬਨ ਸੜਕਾਂ ਖੁੱਲ੍ਹੀਆਂ ਕਰਕੇ ਇੱਦਾਂ ਦਾ ਕੋਈ ਪੰਗਾ ਨਹੀਂ ਹੁੰਦਾ ਮੁੜਨ ਮੁੜਨ ਦਾ, ਪਰ ਤਾਰਾਂ ਤੂਰਾਂ ਕਈ ਵਾਰੀ ਖੇਤਾਂ 'ਚ ਹੁਣ ਢਿੱਲੀਆਂ ਕਰਕੇ ਇਹ ਜੱਬ ਜ਼ਰੂਰ ਪੈ ਜਾਂਦਾ। ਇੱਧਰ ਝੋਨਾ ਗਿੱਲਾ ਆ, ਇੱਧਰ ਨਾ ਮੈਂ ਕਿਹਾ ਟਾਇਰ ਸਿੱਟੇ ਆ, ਪੱਠਿਆਂ 'ਚ ਸਿੱਟ ਦੇਵੇ ਵੀ ਚੱਲ ਆਪਣੇ ਬੰਦਿਆਂ ਦੇ ਹੀ ਆ ਪੱਠੇ, ਹੈਗੇ ਵੀ ਮਾੜੇ ਹੀ ਆ। ਇੱਥੇ ਤਾਂ ਘਾਹ ਜਿਹਾ ਹੀ ਆ ਖੂੰਜੇ ਕਿਤੇ ਤਾਂ। ਬਾਕੀ ਦੇਖਦੇ ਆ, ਸ਼ਾਇਦ ਇੱਥੇ ਟਰੈਕਟਰ ਨੀਵਾਂ, ਟਰਾਲੀ ਦੇ ਟਾਇਰ ਉੱਚੇ ਹੋਣੇ ਆ ਇੱਥੇ। ਆ ਜਾ, ਆ ਜਾ, ਲੈ ਆ, ਲੈ ਆ। ਹੈਂ? ਸਾਵਾਂ ਸਾਵਾਂ ਜਿਹਾ ਲੰਘ ਜਾਣਾ, ਉੱਦਾਂ ਲੰਘ ਜਾਣਾ, ਕਿਉਂਕਿ ਤਾਰਾਂ ਇੱਦਾਂ ਆ ਨਾ, ਜੇ ਸਿੱਧੀ ਟੱਕਰ ਲੱਗਦੀ ਫੇਰ ਭਾਵੇਂ ਔਖਾ ਹੁੰਦਾ, ਸ਼ਾਇਦ ਤਿਰਛਾ ਜਿਹਾ ਨਿਕਲ ਜਾਏ।
सीधा लेके आ जाਓ, नहीं लगूगा।
ਆ ਜਾ, ਇੱਥੇ ਕੁ ਨੂੰ ਲਿਆ।
आ जाओ। ਲੱਗੂਗਾ, ਨਹੀਂ ਲੱਗੂਗਾ, ਆ ਜਾਓ।
ਆ ਜਾ, ਆ ਜਾ, ਆ ਜਾ, ਆ ਜਾ। ਲੰਘ ਜਾ, ਨਿਕਲ ਆਉਣਾ, ਨਿਕਲ ਆਉਣਾ। ਲੈ ਵੇ, ਲੰਘ ਗਈ। ਲਓ ਬਈ, ਆਹ ਝੋਨਾ ਵੱਢ ਕੇ ਹਟੇ ਆ ਖੂਹ ਵਾਲਾ, ਤੇ ਰੀਪਰ ਮਾਰਦਾ ਮਗਰ ਕਟਰ, ਤੇ ਬਾਕੀ ਟਰਾਲੀਆਂ ਲਾਤੀਆਂ ਸ਼ੈੱਡ 'ਚ। ਮੁੜ ਕੇ ਹੁਣ ਸਵੇਰੇ ਲੈ ਕੇ ਜਾਵਾਂਗੇ ਉਹ ਮੰਡੀ ਨੂੰ। ਇੱਥੇ ਤਾਂ ਕਟਰ ਫਿਰ ਗਿਆ, ਹੁਣ ਉਹ ਪਰਲੇ ਖੇਤਾਂ 'ਚ ਫੇਰਦੇ ਆ। ਆਹ ਜਿਹੜਾ ਝੋਨਾ ਹੈ ਨਾ, ਝੋਨੇ ਦੇ ਪਰਲੇ ਪਾਸੇ ਉਹ ਵੱਢਿਓ ਆ, ਤੇ ਇੱਕ ਉੱਧਰ ਚੱਕੀ ਕੋਲ ਜਿਹੜੇ ਆ ਉਹ ਵੱਢਿਓ ਆ। ਲਓ ਬਈ, ਖੇਤ ਆਪਣੇ ਬਸ ਲਗਭਗ ਤਿਆਰ ਹੀ ਆ। ਰੋਟਾਵੇਟਰ ਵੱਜਾ ਆ, ਬਸ ਖੇਤ ਤਿਆਰ ਆ। ਜਾਣੀ ਵਾਹੀ ਵੂਹੀ ਵਾਲਾ ਕੰਮ, ਜਾਣੀ ਜੇ ਮਟਰ ਲਾਉਣੇ ਚਾਹੀਏ ਭਾਵੇਂ ਅਸੀਂ ਸਵੇਰੇ ਲਾ ਲਈਏ। ਤੇ ਹੁਣ ਸਿਰਫ ਆਪੇ ਹੀ ਦਿਹਾੜੀ ਰੁਕੇ ਆ, ਗਰਮੀ ਆ। ਜੇ ਮਾੜੀ ਜਿਹੀ ਗਰਮੀ ਘੱਟ ਜਾਵੇ ਫੇਰ ਆਪਾਂ ਮਟਰ ਲਾ ਦੇਣੇ। ਮਤਲਬ ਸਵੇਰੇ ਗਰਮੀ ਥੋੜ੍ਹੀ ਜਿਹੀ ਘੱਟ ਹੋ ਜਾਏ ਤਾਂ ਮੌਸਮ ਜਿਹਾ ਚੇਂਜ ਹੋ ਜਾਏ ਤੇ ਬਸ ਆਪਾਂ ਸਵੇਰੇ ਮਟਰ ਠੋਕ ਦੇਣੇ ਆ। ਪਰ ਤਾਂ ਹੁਣ ਗਰਮੀ ਇਸ ਵੇਲੇ ਹੁੰਦੀ ਆ, ਕਿਉਂ ਮਟਰਾਂ ਮੁਟਰਾਂ ਨੂੰ ਜਿਹੜਾ ਟੈਂਪਰੇਚਰ ਆ 30 ਚਾਹੀਦਾ, 30 ਤੋਂ ਉੱਪਰ ਨਹੀਂ ਚਾਹੀਦਾ ਲਗਭਗ। ਤਾਂ ਕਈ ਕਹਿੰਦੇ ਜੀ 26 ਅਗੇਤਾ ਨਹੀਂ ਨਿਕਲਦਾ। ਇਹ ਧਾਰਨਾ ਪਤਾ ਨਹੀਂ ਕਿਹਨੇ ਬਣਾਈ ਆ ਇਹ। ਅਸੀਂ ਲਾਉਂਦੇ ਹੀ ਅਗੇਤਾ ਆ।
ਤੇ ਸਾਨੂੰ ਲਾਉਂਦਿਆਂ ਨੂੰ ਵੀ ਬਹੁਤ ਸਾਲ ਹੋ ਗਏ। ਪਹਿਲਾਂ ਸਾਡੇ ਪਿੰਡ 'ਚ ਅਸੀਂ ਇਕੱਲੇ ਲਾਉਂਦੇ ਹੁੰਦੇ ਸੀ 26, ਫੇਰ ਹੌਲੀ ਹੌਲੀ ਦੇਖੋ ਦੇਖੀ ਸਾਰੇ ਲਾਉਣ ਲੱਗ ਪਏ। ਹੁਣ ਤਾਂ ਤਕਰੀਬਨ ਲਾਉਂਦੇ ਹੀ ਆ ਸਾਰੇ 26। ਅਸੀਂ ਲਾਉਂਦੇ ਕੀਤਾ, ਸਾਡੇ ਕਦੇ ਝਾੜ ਮਤਲਬ ਹੁਣ ਚਲੋ ਐਤਕੀ ਸਮੇਂ ਦੀ ਮਾਰ ਆ, ਉਹ ਆਪਾਂ ਹੁਣ ਕਹਿ ਨਹੀਂ ਸਕਦੇ ਹਨਾ, ਪਰ 26 ਸਾਡੀ ਐਵਰੇਜ ਹੀ ਕੋਈ 28 ਨਿਕਲ ਗਿਆ, ਕੋਈ 32 ਨਿਕਲ ਗਿਆ, ਕੋਈ 34 ਨਿਕਲ ਗਿਆ। ਐਵਰੇਜ 30 ਤੋਂ 32 ਝਾੜ ਸਾਡਾ ਆਉਂਦਾ ਹੁੰਦਾ ਹਰੇਕ ਸਾਲ। ਤੇ ਜਿਹੜੇ ਹੁਣ ਆਹ ਮਗਰੋਂ ਵੱਢੇ ਆ ਖੱਤੇ, ਇਹਨਾਂ ਦਾ ਆਪਣਾ ਆਇਆ 29 ਕੁਇੰਟਲ ਝਾੜ, ਠੀਕ ਹੈ। ਤੇ ਇਹ ਹੁਣ ਮੈਂ ਤੁਹਾਨੂੰ ਦੱਸਦਾ ਵੀ ਉਹਦਾ ਕਾਰਨ ਕੀ ਆ ਸਾਡੇ ਉਹਨਾਂ ਖੇਤਾਂ ਦਾ ਜ਼ਿਆਦਾ ਝਾੜ ਘਟਣ ਦਾ। ਇੱਕ ਤਾਂ ਚਲੋ ਆਪਾਂ ਕਹਿੰਦੇ ਸੀ ਵੀ ਇਹ ਥੋੜ੍ਹਾ ਜਿਹਾ ਕੁਆਂਟਲ 2 ਕੁਆਂਟਲ ਆਮ ਖੇਤਾਂ ਨਾਲੋਂ ਸਾਡੇ ਝਾੜ ਘੱਟ ਨਿਕਲਦਾ ਹੈ, ਕਿਉਂਕਿ ਇਹਨਾਂ ਖੇਤਾਂ 'ਚ ਕਦੇ ਆਲੂ ਨਹੀਂ ਲੱਗੇ ਸੀ, ਲਾਏ ਨਹੀਂ ਅਸੀਂ ਹੈ ਨਾ, ਪਹਿਲੀ ਵਾਰ ਲਾਉਣੇ। ਬਾਕੀ ਸਾਡੇ ਖੇਤਾਂ 'ਚ ਆਲੂ ਉਲੂ ਲੱਗਦੇ ਰਹਿੰਦੇ, ਮਟਰ ਲੱਗਦੇ ਰਹਿੰਦੇ ਆ, ਉਹ ਖੇਤ ਥੋੜ੍ਹੇ ਜ਼ੋਰ ਵਾਲੇ ਹੁੰਦੇ ਹੀ ਆ। ਤੇ ਪਰ ਫਿਰ ਵੀ ਸਾਡੀ ਗਲਤੀ ਇਹ ਆ ਵੀ ਜਿਹੜੀ ਆਹ ਪਿੰਡਾਂ ਦੇ ਵਿੱਚ ਜਿਹਨੂੰ ਕਹਿ ਨਹੀਂ ਦਿੰਦੇ ਹੈਗੇ ਆਪਣੇ ਆਹ ਔਰਗੈਨਿਕ ਵਾਲੇ ਨਹੀਂ ਘੁੰਮਦੇ ਹੁੰਦੇ, ਔਰਗੈਨਿਕ ਜਿਹਦਾ ਬਾਇਓ ਜਿੰਕ ਜਿਹੀ ਜਿਹੜੀ ਹੁੰਦੀ ਆ, ਇਹਦਾ ਬਾਕੀ ਸਾਰਿਆਂ ਨੂੰ ਅਸੀਂ ਜਦੋਂ ਜੋ ਹਰੇਕ ਸਾਲ ਪਾਈਦਾ ਨੋਰਮਲ ਜਿੰਕ ਉਹ ਪਾਈ ਸੀ। ਇਹਨਾਂ ਪੰਜਾਂ ਖੇਤਾਂ ਨੂੰ ਅਸੀਂ ਇੱਕ ਮਾਛੀਵਾੜੇ ਤੋਂ ਮੁੰਡਾ ਆਉਂਦਾ ਹੁੰਦਾ ਗੱਡੀ ਜਿਹੀ ਲੈ ਕੇ, ਉਹਨੇ ਨਾ ਆ ਕੇ ਜੀ ਦੇਖੋ ਇੱਕ ਵਾਰੀ ਚੈੱਕ ਕਰੋ, ਜੇ ਕਰੋ ਉਹ ਕਰੋ। ਅਸੀਂ ਅੱਗੇ ਵੈਸੇ ਕਦੇ ਨਹੀਂ ਕਦੇ ਕੀਤਾ, ਜਦੋਂ ਕਹਿੰਦੇ ਨਾ ਬੰਦੇ ਦੇ ਦਿਮਾਗ 'ਤੇ ਪੜਦਾ ਪੈਣਾ ਹੁੰਦਾ, ਅਸੀਂ ਪਾ ਵੀ ਪੰਜਾਂ ਖੇਤਾਂ ਨੂੰ, ਇਹਦਾ ਖੇਤ ਖੰਡ ਨੂੰ ਪਾ ਲੈਂਦੇ, ਉੱਤੋਂ ਲੈ ਕੇ ਅਸੀਂ ਪਾਤੀ ਉਹ ਜਿੰਕ ਜਿਹੀ, ਤੇ ਉਹਨੇ ਝਾੜ ਘਟਾਇਆ। ਇਹ ਸਾਨੂੰ ਹੁਣ ਝਾੜ ਘਟਣ ਦਾ ਕਾਰਨ ਪਤਾ ਲੱਗਾ, ਪਹਿਲਾਂ ਸਾਡੇ ਦਿਮਾਗ 'ਚ ਗੱਲ ਨਹੀਂ ਸੀ ਆਈ, ਕਿਉਂਕਿ ਜਦੋਂ ਫਿਰ ਅਸੀਂ ਦੇਖਿਆ ਵੀ ਉਹ ਖੇਤਾਂ ਦਾ ਕਿਉਂ ਝਾੜ ਪੂਰਾ ਆਇਆ, ਵੀ ਮਤਲਬ ਠੀਕ ਆ ਕੁਆਂਟਲ ਖੰਡ ਘਟਿਆ, ਕੁਆਂਟਲ 2 ਕੁਆਂਟਲ, ਅੱਗੇ 30 31 ਨਿਕਲਦਾ ਸੀ ਤਾਂ ਮੰਨ ਲਓ ਐਤਕੀ 29 ਨਿਕਲਿਆ। ਚਲੋ ਉਹ ਇੰਨਾ ਫਰਕ ਅਸੀਂ ਮੰਨਦੇ ਹਾਂ ਵੀ ਜਦੋਂ ਇਹ ਝੋਨੇ ਨਿੱਸਰ ਰਹੇ ਸੀਗੇ ਉਸ ਵੇਲੇ ਮੀਂਹ ਪਏ ਆ ਮਤਲਬ, ਤੇ ਜ਼ਿਆਦਾਤਰ 80% ਝੋਨੇ ਉਸ ਵੇਲੇ ਨਿੱਸਰਦੇ ਸੀ ਜਦੋਂ ਹਾੜ੍ਹ ਜਿਹਾ ਆਏ ਆ, ਜਦੋਂ ਆਹ ਮੀਂਹ ਪਏ ਆ। ਤੇ ਨਿੱਸਰਦੇ ਝੋਨੇ 'ਤੇ ਜਦੋਂ ਮੀਂਹ ਪੈਣਾ ਝਾੜ ਘਟਣਾ ਹੀ ਘਟਣਾ ਆ, ਉਹ ਝੋਨੇ ਦਾ ਬੂਰ ਝੜ ਜਾਂਦਾ ਹੈ ਨਾ। ਉਹ ਕੁਆਂਟਲ 2 ਕੁਆਂਟਲ ਤਾਂ ਉਹ ਉੜਨਾ ਹੀ ਉੜਨਾ ਝਾੜ ਦਿਸ ਗਿਆ, ਪਰ ਜਿਹੜਾ ਆਹ 4-5 ਕੁਆਂਟਲ ਦਾ ਫਰਕ ਪਿਆ ਇਹ ਉਹ ਜਿੰਕ ਕਰਕੇ ਪਿਆ। ਕਿਉਂਕਿ ਸਾਨੂੰ ਤਾਂ ਹੋਇਆ, ਉਹ ਮੁੰਡਾ ਮੁੜ ਕੇ ਪਤਾ ਕੀ ਕਹਿੰਦਾ ਸਾਨੂੰ, ਜਦੋਂ ਅਸੀਂ ਜਿੰਕ ਜੁੰਕ ਪਾਤੀ ਥੋੜ੍ਹੇ ਦਿਨਾਂ ਬਾਅਦ ਦੁਬਾਰਾ ਫੇਰ ਆਇਆ, ਹੋਰ ਲੈਣੀ ਆ ਜੀ? ਅਸੀਂ ਕਿਹਾ ਵੀ ਹੋਰ ਨਹੀਂ, ਪਹਿਲਾਂ ਸਾਨੂੰ ਹੁਣ ਦੇਖ ਲੈਣ ਦੇ ਝਾੜ ਝੂੜ। ਕਹਿੰਦਾ ਜੇ ਤੁਸੀਂ ਪਾਉਣੀ ਹੋਊ ਬੇਸ਼ੱਕ ਜਿਹੜੀ ਆਪਣੀ ਤੁਸੀਂ ਜਿੰਕ ਪਾਉਂਦੇ ਹੁੰਦੇ ਆ ਉਹ ਵੀ ਪਾ ਲਿਓ ਉਹਨਾਂ ਖੇਤਾਂ ਨੂੰ। ਅਸੀਂ ਕਿਹਾ ਵੀ ਜੇ ਅਸੀਂ ਉਹ ਵੀ ਪਾ ਲਈ ਵੀ ਸਾਨੂੰ ਤੇਰੇ ਵਾਲੀ ਦਾ ਕਿੱਦਾਂ ਪਤਾ ਲੱਗੂਗਾ ਵੀ ਝਾੜ ਇਹ ਪੂਰਾ ਆ ਜਾਂ ਘੱਟ ਆ ਹਨਾ, ਫਿਰ ਤਾਂ ਤੇਰੇ ਵਾਲੀ ਦਾ ਪਤਾ ਹੀ ਨਹੀਂ ਲੱਗਣਾ, ਅਸੀਂ ਪਾਈ ਨਹੀਂ ਹਨਾ। ਤੇ ਸਾਡੇ ਗੁਆਂਢੀ ਨੇ ਵੀ ਉਹ ਤੋਂ ਉਹਨੇ ਤਾਂ ਬਹੁਤ ਜ਼ਿਆਦਾ ਲਈ ਸੀ ਇਹਦੇ ਕੋਲੋਂ ਦਵਾਈ ਦਵੂਈ ਹੈ ਨਾ, ਕਾਫੀ ਖੇਤਾਂ ਦੀ ਲਈ ਸੀ, ਤੇ ਮੈਨੂੰ ਲੱਗਦਾ ਵੀ ਉਹਦੇ ਵੀ ਹੁਣ ਰਗੜਾ ਲੱਗੂਗਾ ਸਵਾਰ ਕੇ।
ਦੇਖੋ, ਜਾਂ ਤਾਂ ਜੇ ਔਰਗੈਨਿਕ ਵੱਲ ਨੂੰ ਜਾਂ ਬਾਇਓ ਖਾਦਾਂ ਵੱਲ ਨੂੰ ਹੋਣਾ ਆ, ਜਾਂ ਫਿਰ ਤਾਂ ਉਹ ਰੇਟ ਉਹੋ ਜਿਹਾ ਮਿਲੇ। ਹੁਣ ਜੇ ਅਸੀਂ ਕਹੀਏ ਵੀ ਆਹ ਪੰਜਾਂ ਖੇਤਾਂ ਨੂੰ ਅਸੀਂ ਜਿੰਕ ਪਾਈ ਹੋ ਸੀਗੀ, ਹੈ ਨਾ, ਔਰਗੈਨਿਕ ਜਾਂ ਜਿਹੜੀ ਬਾਇਓ ਪਤਾ ਨਹੀਂ ਕਿਹੜੀ ਜਿੰਕ ਕਹਿੰਦੇ ਆ, ਉਹ ਪਾਈ ਹੋ ਸੀ ਵੀ ਸੱਤ, ਹੁਣ ਝੋਨਾ ਸਾਡਾ 3000 ਨੂੰ ਲਾਓ, ਕੋਈ ਲਊਗਾ? ਮੈਂ ਤਾਂ ਇਹ ਗੱਲ ਦੱਸੀ ਆ, ਨਹੀਂ ਤਾਂ ਹਰੇਕ ਕੋਈ ਆਪਣੀ ਜਿਹੜੀ ਕਾਮਯਾਬੀ ਦੱਸ ਦਿੰਦਾ ਹੁੰਦਾ, ਜਿਹਦੇ ਵਿੱਚ ਮਤਲਬ ਕਹਿ ਲਓ ਕੁੱਲ ਮਿਲਾ ਕੇ ਵੀ ਬੇਵਕੂਫ ਬਣੇ ਹੁੰਦੇ ਆਪਾਂ, ਉਹ ਚੀਜ਼ ਨਹੀਂ ਦੱਸਦਾ ਹੁੰਦਾ। ਮੈਂ ਉਹ ਵੀ ਦੱਸ ਰਿਹਾ ਵੀ ਅਸੀਂ ਬੇਵਕੂਫ ਬਣਾ ਗਿਆ ਸਾਨੂੰ ਉਹ ਬੰਦਾ। ਮੈਂ ਕਹਿੰਦਾ ਉਹ ਬੰਦਾ ਹੁਣ ਮੁੜ ਕੇ ਆਵੇ, ਮੁੜ ਮੈਂ ਉਹਦਾ ਜਲੂਸ ਕੱਢੂੰ ਸਵਾਰ ਕੇ, ਨਾਲ ਵੀਡੀਓ ਬਣਾ ਕੇ ਪਾਊਂਗਾ ਨਾਲ। ਉਸ ਬੰਦੇ ਦੀ ਕਰਕੇ ਮੰਨ ਲਾ ਸਾਡਾ 4-5 ਕੁਇੰਟਲ ਕਿੱਲੇ ਦਾ ਝਾੜ ਉੜਿਆ, 5.5 ਖੇਤ ਸੀ, ਤੁਸੀਂ ਚਾਰੇ ਲਾ ਲਓ, 4 ਕੁਇੰਟਲ ਉੜਿਆ। 5.5 ਖੇਤਾਂ ਦਾ ਦੇਖ ਲਓ ਵੀ 20-22 ਕੁਇੰਟਲ ਉੜ ਗਿਆ, ਹਨਾ। ਤੇ 20-22 ਕੁਇੰਟਲ ਨੂੰ ਲਾ ਲਓ 2300, 2300-2400 ਰੁਪਏ ਦੇ ਲਗਭਗ ਰੇਟ ਐਤਕੀ, ਹਨਾ। ਇੱਕ ਚਵਲ ਬੰਦੇ ਦੀ ਕਰਕੇ ਆਪਣਾ 50 ਤੋਂ 60 ਹਜ਼ਾਰ ਦਾ ਨੁਕਸਾਨ ਹੋ ਗਿਆ। ਇਹ ਮੈਂ ਵੀਡੀਓ ਤਾਂ ਸਪੈਸ਼ਲ ਪਾਈ ਆ ਵੀਰਾ, ਇਹਨਾਂ ਦੇ ਵੈਸੇ ਮਗਰ ਅਸੀਂ ਅੱਜ ਤੱਕ ਨਹੀਂ ਲੱਗੇ। ਤੁਸੀਂ ਸੋਚਣ ਵਾਲੀ ਗੱਲ ਆ, ਬਹੁਤ ਆਉਂਦੇ ਅੱਗੇ ਵੀ, ਕਿਹੜੇ ਨਹੀਂ ਆਉਂਦੇ। ਇਹਨਾਂ ਨੂੰ ਸੱਚ ਦੱਸਣਾ ਸਾਨੂੰ ਚਾਹੀਦਾ ਆ ਕੇ ਵੀ ਠੀਕ ਆ, ਸਾਡੀ ਪਾਓ ਵੀ ਤੁਹਾਡਾ ਝਾੜ ਘਟੂਗਾ ਇੰਨਾ, ਵੀ 2 ਸਾਲ ਘਟੂ, 4 ਸਾਲ ਘਟੂ, 5 ਸਾਲ ਘਟੂ, ਜਾਂ ਹਮੇਸ਼ਾ ਹੀ ਘੱਟ ਨਿਕਲੂਗਾ ਝਾੜ। ਝਾੜ ਨਹੀਂ ਅਸੀਂ ਵਧਾਉਣ ਦੀ ਗਾਰੰਟੀ ਦਿੰਦੇ, ਵੀ ਫਸਲ ਦੀ ਕੁਆਲਿਟੀ ਵਧੂਗੀ, ਇਹ ਸਾਨੂੰ ਦੱਸਣ, ਹਨਾ। ਫਿਰ ਅਸੀਂ ਸਾਡੀ ਮਰਜ਼ੀ ਹੋਊਗੀ ਵੀ ਅਸੀਂ ਕੁਆਲਿਟੀ ਵਧਾ ਕੇ ਸਾਨੂੰ ਫਾਇਦਾ ਆ, ਵੀ ਸਾਡੇ ਕੋਲ ਉੱਦਾਂ ਦੀ ਮੰਡੀ ਹੈਗੀ ਆ ਵੀ ਕੁਆਲਿਟੀ ਵਧਣ ਦੇ ਕਰਕੇ ਸਾਡਾ ਰੇਟ ਵੱਧ ਲੱਗਦਾ ਹੋਵੇ। ਜੇ ਸਾਡੇ ਕੋਲ ਉਹੋ ਜਿਹੀ ਮੰਡੀ ਨਹੀਂ, ਕੁਆਲਿਟੀ ਦਾ ਕੋਈ ਮੁੱਲ ਨਹੀਂ ਹੈਗਾ, ਫਿਰ ਅਸੀਂ ਕਿਉਂ ਪਾਵਾਂਗੇ ਉਹਨੂੰ? ਪਰ ਇਹਨਾਂ ਨੂੰ ਕੀ ਹੈ, ਇਹਨਾਂ ਨੂੰ ਤਾਂ ਕੰਪਨੀਆਂ ਨੇ ਰੱਖਿਆ ਹੈ ਤਨਖਾਹ 'ਤੇ, ਹੈ ਨਾ। ਜੇ ਹੋਰ ਕਿਸੇ ਕੋਲ ਵੀ ਆਉਂਦਾ, ਤੂੰ ਕਹਿ ਪਹਿਲਾਂ ਉਹ ਬੰਦੇ ਨੂੰ ਮਿਲ ਲਾ, ਮੇਰਾ ਨੰਬਰ ਦੇ ਦਿਓ ਉਹਨੂੰ। ਤੂੰ ਕਹਿ ਵੀ ਉਹ ਕਹਿੰਦੇ ਸਾਡੇ ਝਾੜ ਬਹੁਤ ਨਿਕਲ ਗਿਆ, ਵੀ ਸਾਡੇ ਕੋਲ ਹੁਣ ਰੱਖਣ ਨੂੰ ਥਾਂ ਨਹੀਂ, ਸਾਨੂੰ ਸਟੋਰ ਕਰਨ ਲਈ ਸ਼ੈੱਡ ਪਾ ਕੇ ਦੇ, ਵੀ ਜਿਹੜਾ ਵਾਧੂ ਮਾਲ ਆ ਅਸੀਂ ਰੱਖੀਏ ਕਿੱਥੇ? ਆੜ੍ਹਤੀਏ ਵੀ ਹੱਥ ਖੜ੍ਹੇ ਕਰਕੇ ਕਹਿੰਦੇ ਸਾਡੇ ਕੋਲ ਬਾਰਦਾਨਾ ਮੁੱਕ ਗਿਆ, ਉਹ ਬੰਦੇ ਨੂੰ ਸਾਡੇ ਕੋਲ ਭੇਜ ਦਿਓ, ਠੀਕ ਹੈ। ਕਿਉਂਕਿ ਜਦੋਂ ਕਿ ਅਸੀਂ ਤੁਹਾਨੂੰ ਸਾਫ਼ ਦੱਸਿਆ ਸੀਗਾ ਵੀ ਉਹ ਝੋਨੇ ਨੂੰ ਆਪਣੇ ਨੂੰ ਬਿਮਾਰੀ ਕੋਈ ਨਹੀਂ, ਠੀਕ ਹੈ, ਨਾ ਕੋਈ ਗੋਲੀ ਨਾ ਕੋਈ ਮਧਰਾ ਬੂਟਾ, ਫੇਰ ਝਾੜ ਘਟਣ ਦਾ ਕਾਰਨ, ਹਾਂ ਕੁਆਂਟਲ 2 ਕੁਆਂਟਲ ਜਾਂ 3 ਕੁਆਂਟਲ ਜਿਹੜਾ ਉਹ ਘਟੂਗਾ ਝਾੜ, ਇਹਦੇ ਕਰਕੇ ਜ਼ਰੂਰ ਘਟੂਗਾ, ਜਿਹੜਾ ਆਹ ਬੂਰ ਜਿਹਾ ਝੜਿਆ ਨਾ, ਆਪਾਂ ਕਹਿੰਦੇ ਵੀ ਉਦੋਂ ਮੀਂਹ ਪਿਆ ਜਦੋਂ। ਪਰ ਇਹ ਝੋਨਾ ਆਪਣਾ ਸਭ ਤੋਂ ਅਗੇਤਾ ਝੋਨਾ ਸੀ, ਇਹ ਉਸ ਵੇਲੇ ਲਗਭਗ ਨਿੱਸਰ ਚੁੱਕਾ ਸੀ ਜਦੋਂ ਉਹ ਮੀਂਹ ਜੇ ਪਏ ਆ ਨਾ, ਇਹ ਉਸ ਵੇਲੇ ਤਕਰੀਬਨ ਐਨ ਨਿੱਸਰ ਗਿਆ ਸੀਗਾ, ਸਮਝ ਲਓ ਵੀ ਮਤਲਬ ਦਾਣਾ ਐਨ ਪੂਰਾ ਪਲ ਗਿਆ ਸੀ, ਤੇ ਇਹਨੂੰ ਉਹਦਾ ਅਸਰ ਨਹੀਂ ਹੋਣਾ ਚਾਹੀਦਾ ਉਸ ਮੀਂਹ ਦਾ। ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।